ਬਾਹਵੇਂ ਕਿੰਨਾ ਆਇਦਰਦਾ ਹੁੰਦੀ ਹੈ ਕੋਮਚਾਸਨ ਕਹੇ ਆਇਦਰਦੇ ਨਹੀਂ ਉਹ ਲੋਕ ਉਹਦੇ ਮਕਾਨ ਚੋਂ ਨਿਕਲੇ ਆਹ ਮਕਾਨ ਥੱਲੇ ਨਿਕਲੇ ਆ ਮਾਰਾ ਨਾ ਉਹਨੂੰ ਦੇਖ ਰਿਹਾ ਨਾ ਬੜੀ ਗੱਲ ਹੈ ਨਾ ਉਹ ਮੁੱਕ ਜਾਣਾ ਉਹ ਦੇਵਾ ਬੰਦਿਆ ਇਹ ਉਹ ਸੀਪ ਉਹ ਗਿਆ ਕਰ ਨਹੀਂ ਰਹੀ ਤੇ ਕੋ ਨਹੀਂ ਬਾਕੀ ਨੂੰ ਬਚਾਇਆ ਬਾਕੀਆਂ ਨੂੰ ਬਚਾਇਆ ਉਹ ਡੂੰਘਾਈ ਜਿਹੜੀ ਮਿੱਟੀ ਸਾਹ ਦੇ ਬੈਗੀ ਉਹ ਯਾਰ ਮਿੱਟੀ ਵਿੱਚ ਕਿੰਨੀ ਮਿੱਟੀ ਟੈਲੀਫੋਨ ਚੁੱਕਣ ਦੇ ਨਾ ਨਹੀਂ ਪਤਾ ਬਟੇ ਨੇ ਕੀਤਾ ਆ ਸਾਨੂੰ ਪਤਾ ਆ ਉਹ ਕਿਤੇ ਆ ਸਾਡੀ ਨਿਕਲ ਗਈ ਹੈ ਸਾਡਾ ਕਸੀਰ ਹੈ ਉਹ ਆ ਇਹਨਾਂ ਇਧਰ ਸਾਰਾ ਹਲੋ ਨਾ 2 DC ਉੱਪਰ ਬੋਲ ਚੁੱਕਣ ਲਿਆ ਨਾ ਜੀ ਮੈਂ ਨਾ ਕਾਸਹਾਰੀਆਂ ਪਿਆ ਰਿਹਾ ਮੈਂ ਨਹੀਂ ਮੈਂ

ਆ ਰਿਹਾ ਤੁਮ ਜੇਦਾ ਫਾ ਜਵਾਨੀ ਬਟ ਜਾਖਣੇ ਤਾਂ ਕਿ ਤੁਮ ਦਾ ਸਾਡੇ ਚਾਰ ਸੌੜਾਰ ਹੋ ਗਏ ਨਾ ਫਿਰ ਕੋਈ ਕਾਰਵਿਸ਼ ਠੀਕ ਹੋਰ ਇੱਕ ਹੋਰ ਮੈਂ ਦਸਾਂ ਬਾਬਾ ਮੈਂ ਬਾੜਾ ਦਸਲਾਂਗਾ ਇਹ ਸੱਜੇ ਇੱਥੇ ਮੜਮ ਦੇ ਪੈਣਾ ਇਹ ਮੱਲੇ ਵਾਲੇ ਦੀ ਜਵਾਨ 10 10 ਸੁੰਦਰਾ ਦਿਨ ਦੀ ਰਿਤੂ ਹੋਤੋ ਉਹਨੇ ਆਪਣੀ ਜਗ੍ਹਾ ਦੇਖੀ ਇਹ ਜਿਆਦਾ ਬਹੁਤ ਜੀ ਇਹ ਬਿਕਰਾ ਹੈ ਅੜੀ ਦਾ ਸਰਾਮ ਕਰਨਾ ਕਿਦਾ ਨਹੀਂ ਕਰਨਾ ਕੋਈ 15 15 ਦਿਨ ਇਹਦਾ ਬਰਬਾਰਤਾ ਆਏਗਾ ਕੌਣ ਕਿਹਦੇ ਨੂੰ ਆਣਾ ਉਹ ਪੌਂਡਿੰਗ ਨੂੰ ਪਹੁੰਚਾ ਲਾ ਕੇ ਇਹ ਜਿਹੜਾ ਟੀਮ ਨੇ ਬਣਾਇਆ ਆਪਣੇ ਚਾਰ ਕੇ ਤਾਂ ਗੱਲ ਨਹੀਂ ਹੈ ਔਰ ਇਹ ਸਾਫ਼ ਲਏ ਰਹਾਂਦਾ ਕਿਉਂਕਿ ਬੇਬਰੇ ਕੋਈ ਨਹੀਂ ਕਰਦੇ ਕਿਸੇ ਅਪੀਕੇਸ਼ਨ ਦਾ ਜਿਹੜਾ ਚਾਹਤ ਇਹੋ ਜਿਹੇ ਮੀਟਿੰਗ ਲਈ ਨਾ ਅਧਿਕਾਰਿਆ ਤੇ ਆਪਣੇ ਆਪ ਹੀ ਸਭ ਕੁਝ ਹੋ ਜਾਂਦਾ ਤੇ ਇਹਨਾਂ ਦਾ ਬਹੁਤ ਡਰਾਵਾ ਬੜਾ ਜਿਹੜਾ ਚਿੰਤਾ ਵਾਲਾ ਦੇਨ ਮੈਂ ਤੁਹਾਨੂੰ ਦਾ ਵਟਸਐਪ ਕੱਢ ਕੇ ਦਿਖਾਵਾਂ ਜਿੱਦੋਂ ਉਹਨਾਂ ਨੇ ਬਾਹਰ ਵੇਚਿਆ ਜਿੰਨਾ ਤੇ ਕਿਰੇ ਲੱਖ ਲਿਆ ਕੋਈ ਹੱਥਾਂ ਦੀ ਅਧੀਰੀ ਪਾਵਾ ਨਹੀਂ ਮੈਂ ਵੀ ਪਿਛੇ ਤਰ ਹਾਂਦਾ ਕੀ ਵੀ ਕੋਈ ਕੰਮ ਨਹੀਂ ਨਾ ਦੋ ਇਹ ਜੀ ਸਾਡੇ ਬਾਕੀ ਦੇ ਸਾਰੇ ਕੰਪਨੀ ਬੜੀ ਰਹਿਦਾ ਹੋਣਾ ਇਹ ਉਪਰ ਸਰਵ ਦੇ ਘੜੇ ਆਸਤੇ ਦਾ ਮੇਰੇ ਟਾਈਮ ਤੇ ਹੋਏ ਦੇ ਕੰਮ ਪਾਸ ਟੈਂਡਰ ਹੋਏ ਪਾਸ ਹੋਏ ਦੇ ਟੈਂਡਰ ਹੋਏ ਸੀ ਉਹ ਬਾਟ ਨੰਬਰ 27 ਚ ਅਸੀਂ ਖੜੇ ਆਂ ਸ਼੍ਰੀ ਸ਼ੰਕਰ ਮੱਲਿਆ ਚ ਇੱਥੇ ਭੋਲੇ ਸ਼ੰਕਰ ਦਾ ਮੰਦਿਰ ਆ ਜੋ 35 ਸਾਲ ਪੁਰਾਣਾ ਹੈ ਔਰ ਉਸ ਦੇ ਹਾਲੇ ਦੁਆਲੇ ਦੀ 15-15 ਫੁੱਟ ਜ਼ਮੀਨ ਉਹ ਹਿਆਲੇ ਵਾਲੇ ਦੀ ਬੈਠ ਗਈ ਆ ਔਰ ਇੱਕ ਨਾਲ ਮਕਾਨ ਆ ਉਹਦੇ ਨੀਹਾਂ ਸਮੇਤ 15-15 ਫੁੱਟ ਅੱਧੇ ਮਕਾਨ ਦਾ ਉਹ ਵੀ ਸਾਹ ਬੈਠ ਗਿਆ ਔਰ ਸਭ ਤੋਂ ਵੱਡੀ ਗੱਲ ਇਹ ਆ ਕਿ ਸਾਢੇ 3 ਘੰਟੇ ਲਗਾਤਾਰ ਐਸ.ਡੀ.ਐਮ ਸਾਹਿਬ ਨੂੰ ਫੋਨ ਕੀਤੇ ਐਸਟੀਐਮ ਸਾਹਿਬ ਨੇ ਮੇਰਾ ਵੀ ਉਸ ਤੋਂ ਪਹਿਲੇ ਕੋਈ 20 25 ਫੋਨ ਰਿਕਾਰਡ ਚੱਕ ਕੇ ਤੇ ਜਾ ਸਕਦੇ ਆ ਉਹਨਾਂ ਨੇ ਕਿਸੇ ਦਾ ਫੋਨ ਚੁਕਣਾ ਮੁناسب ਨਹੀਂ ਸਮਝਿਆ ਫਿਰ ਮੈਂ ਐਸਟੀਐਸ ਐਸਡੀਓ ਸਾਹਿਬ ਨੂੰ ਫੋਨ ਕੀਤਾ ਉਪਲ ਜੀ ਨੂੰ ਉਹਨਾਂ ਨੇ ਮੇਰਾ ਫੋਨ ਜ਼ਰੂਰ ਸੁਣਿਆ ਔਰ ਮੈਂ ਕਿਹਾ ਸਾਡਾ ਤਾਂ ਫੋਨ ਐਸਟੀਐਸ ਸਾਹਿਬ ਨਹੀਂ ਐਸਟੀਐਮ ਸਾਹਿਬ ਨਹੀਂ ਸੁਣਦੇ ਤੇ ਹੀ ਕਰ ਲੋ ਮੇਰੇ ਕੋਲ ਰਿਕਾਰਡਿੰਗ ਇਹ ਸਾਡੇ 3 ਘੰਟੇ ਬਾਅਦ ਐਸਡੀਓ ਉੱਪਰ ਆਇਆ ਔਰ ਆ ਕੇ ਉਹਨਾਂ ਨੇ ਕਿਹਾ ਮੈਂ ਜਿਹੜੀ ਗੱਲ ਕਰਨ ਵਾਲੀ ਆ ਕਿ ਐਸਡੀਓ ਨੇ ਮੇਰੇ ਰਿਕਾਰਡ ਆ ਉਹਨਾਂ ਨੇ ਕਿਹਾ ਐਸਟੀਐਮ ਸਾਹਿਬ ਮੇਰਾ ਵੀ ਫੋਨ ਨਹੀਂ ਸੁਣਦੇ ਤੇ ਇਕ ਅ ਐਮਰਜੈਂਸੀ ਘਟਨਾ ਹੈ ਉਪਲ ਸਾਬ ਦਾ ਐਸਡੀਐਸਰ ਦਾ ਫੋਨ ਐਸਡੀਐਸਰ ਨਹੀਂ ਸੁਣ ਰੇ ਚਲੋ ਇਹ ਸਾਢੇ 3 ਘੰਟੇ ਬਾਅਦ ਆਏ ਨੇ ਇਹ ਹੁਣ ਦੇਖਣਗੇ ਕੀ ਕਰਨਾ ਲੇਕਿਨ ਇਹਦਾ ਕਾਰਨ ਜੋ ਨਜ਼ਰ ਆਉਂਦਾ ਸੀਰਜ ਸੀਰੀਜ ਬਾਰ ਬਾਰ ਬੰਦ ਰਹਿੰਦਾ ਔਰ ਬਾਰ ਬਾਰ ਸ਼ਿਕਾਇਤ ਕਰਨ ਤੋਂ ਬਾਅਦ 10 15 ਦਿਨ ਬੰਦ ਰਹਿੰਦੇ ਨੇ ਗੋਗਲੋਂ ਤੋਂ ਮਿੱਟੀ ਝਾੜ ਕੇ ਚੱਲ ਜਾਂਦੇ ਨੇ ਇੱਕ ਦੋ ਦਿਨ ਚਾਰ ਦਿਨ ਚੱਲਦਾ ਫਿਰ ਉੱਥੇ ਤੇ ਉੱਥੇ ਜਦੋਂ ਸੀਵਰ ਬ੍ਰੇਕ ਰਹਿੰਦਾ ਉਹਦੇ ਪਾਣੀ ਨਾਲ ਕੋਈ ਨਾ ਕੋਈ ਰਸਾ ਲੱਭਣਾ ਇਹ ਜੋ ਸਾਰੀ ਘਟਨਾ ਨਜ਼ਰ ਆਂਦੀ ਪਈ ਆ ਉਹੀ sirede block ਕਰਦੀ ਆ ਜਿਹੜਾ ਅੰਡਰਗਰਾਉਂਡ ਜਾਂਦਾ ਰਿਹਾ ਅੱਜ ਅਚਨਚੇਤ ਬਹਿ ਗਿਆ ਬਹਿ ਗਿਆ ਕਿਸੇ ਨੂੰ ਪਤਾ ਨਹੀਂ ਸੀ ਲੇਕਿਨ ਸਾਡੇ ਨੁਕਸਾਨ ਜਾਨੀ ਮਾਲੀ ਲੰਘਦੇ ਆਂ ਜਾਂਦੇ ਆ ਕੁਛ ਲੋਕ ਦਬ ਕੇ ਮਰ ਸਕਦੇ ਇਹ ਮਕਾਨ ਹੈ ਚਲੋ ਅੱਧਾ ਸਾਰਾ ਬਹਿ ਗਿਆ ਅੱਧੇ sirede sire te ਐਸੇ ਤਾਂ ਖੜਾ ਇਹ ਮਕਾਨ ਵੀ ਹਸਲੇ ਬਹਿ ਸਕਦਾ ਹੁਣ ਜਿਸ ਜ਼ਮੀਨ ਤੇ ਹੀ ਖੜੇ ਆ ਕੀਪਦਾ 20 ਗੱਲ ਕਰਦਿਆਂ ਕਰਦਿਆਂ ਬਹਿ ਜਾਣੀਆ ਕਿਉਂਕਿ ਹਾਲਾਤ ਵਾਲਾ ਬਹੁਤ ਖੋਖਲਾ ਜੋ ਪਹਿਲਾਂ ਨਜ਼ਰ ਆਉਂਦੀ ਆ ਕਿ ਇਹਦੇ ਥੱਲੇ ਵੀ ਖਾਲੀ ਹੋ ਚੁੱਕਾ। ਕਿਤਨਾ ਵਕਤ ਕੀ ਕਾਰਵਾਈ ਕੀਤੀ ਐ ਸਰ ਦੇਖੋ ਸਾਨੂੰ ਜਿੱਦਾਂ ਪਤਾ ਲੱਗਾ ਆਪਣੇ ਗੌਰਵ ਜੀ ਨਾਲ ਮੇਰੀ ਗੱਲ ਕਰ ਰਹੇ ਤੁਸੀਂ ਗੌਰਵ ਜੀ ਤੁਸੀਂ ਤੁਹਾਡਾ ਨਾਮ ਜੀ ਗੌਰਵ ਜੀ ਨਾਲ ਗੱਲ ਹੋਈ ਹੈ ਜੀ ਮੈਨੂੰ ਫੋਨ ਨੰਬਰ ਆਇਆ ਤੇ ਉਹ ਕਹਿੰਦੇ ਕਿ ਇਹਨਾਂ ਨਾਲ ਗੱਲ ਕਰੋ ਨੇ ਜਿਹੜੇ ਕੰਮ ਹੈ ਤੇ ਮੈਂ ਉਸੇ ਵੇਲੇ ਗੱਲ ਕੀਤੀ ਔਰ ਉਹ ਕਹਿੰਦੇ ਵੀ ਇੱਥੇ ਆ ਕੋਈ ਕੋਲ ਪਿਆ ਔਰ ਵਿਥਿਨ 10 ਮਿੰਟਸ ਮੈਂ ਤੇ ਉਹ 10 ਮਿੰਟ ਕੋਲ ਨਾਲ ਗੱਲ ਨਾਲ 10 ਮਿੰਟ ਪਹੁੰਚ ਗਿਆ ਕਿੱਦਾਂ ਲੰਬਾ ਤੇ ਕਿੱਦਾਂ ਥੋੜਾ ਆ ਸਰ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਜੀ ਇਹ ਤੇ ਜਦੋਂ ਟੀਮ ਸਾਰੀ ਆਣੀਆ ਸਾਰੇ ਰਲ ਮਿਲ ਕੇ ਆਪਰੇਸ਼ਨ ਹੋਏਗਾ ਇਹ ਇਕੱਲੇ ਫੋਰਸੇ ਦਾ ਲੈਵਲ ਨਹੀਂ ਕਰ ਸਕਦਾ ਸਰਕਾਰ ਵੀ ਨਹੀਂ ਬਲੇ ਦੱਸਿਆ ਜਾ ਸਕਦਾ ਕਿਉਂਕਿ ਜਿੰਨਾ ਦੇ ਕੋ ਥੱਲੇ ਜਾਏਗੀ ਨਹੀਂ ਟੀਮ ਜਾਂ ਕੋਈ ਛੋਹ ਨਾ ਕਰਨ ਨਹੀਂ ਪਤਾ ਲੱਗ ਸਕਦਾ ਨੁਕਸਾਨ ਬਹੁਤ ਹੋ ਸਕਦਾ ਜੀ ਨੁਕਸਾਨ ਲੱਭ ਰਿਹਾ ਜੇਕਰ ਇਹ ਬਿਲਡਿੰਗ ਥੱਲੇ ਡੇਜੇ ਤਾਂ ਜਾਨੀ ਮਾਲ ਨੁਕਸਾਨ ਹੋ ਸਕਦਾ ਸੀ ਇਸ ਮੌਕੇ ਤੇ ਜੀ ਹੁਣ ਤੁਹਾਡੇ ਕੋਲ ਸਰ ਮੌਕੇ ਤੇ ਟੀਮਸ ਬੁਲਾ ਕੇ ਕੰਬਾਈਨ ਆਪਰੇਸ਼ਨ ਹੋਊਗਾ ਜੀ ਦੇਖਾਂਗੇ ਪਹਿਲਾਂ ਕਿੱਥੇ ਦਾ ਕੀ ਕਾਰਨ ਹੈ ਕੀ ਬਣਿਆ ਤੇ ਉਸ ਤੋਂ ਬਾਅਦ ਇਹ ਤੇ ਕਾਰਵਾਈ ਕੀਤੀ ਜਾਏਗੀ ਜੀ ਇਹ ਵੀਡੀਓ ਦਾ ਪਾਹੀ ਲੋਕਾਂ ਨੂੰ ਅਪੀਲ ਕਰਾਂਗੇ ਜੀ ਪਲੀਜ਼ ਲਾਕੇ ਦਾ ਅਗਲੇ ਸ਼ੀਮ ਮੰਦਿਰ ਵਾਲੇ ਔਰ ਲਾਕੇ ਦਾ ਘਰ ਵਾਲੇ ਆਪਣਾ ਮਕਾਨ ਪਲੀਜ਼ ਖਾਲੀ ਕਰ ਦਿਓ ਜੀ ਸ਼ਿਫਟ ਹੋ ਕੇ ਦੋ ਤਿੰਨ ਚਾਰ ਦਿਨ ਲਈ ਪਰ ਉਸ ਚੱਲਦਾ ਜਾਤਾ ਦਾ ਮਸਲਾ ਨਹੀਂ ਹੱਲ ਹੁੰਦਾ ਜਿੰਨਾ ਸਾਡੇ ਧਿਆਨ ਚ ਨਹੀਂ ਆਉਂਦਾ ਵੀ ਇੱਥੇ ਕਾਰਨ ਕੀ ਹੈ ਔਰ ਇਹਦਾ ਹੱਲ ਕੀ ਹੋ ਸਕਦਾ